ਹਾਂਜੀ ਦੋਸਤੋ, ਅੱਗੇ ਆਪਾਂ ਲੈ ਕੇ ਆਏ champion 39 ਵਾਲਾ, ਫਾਰਮ ਟਰੈਕ 39, 2010 ਮਾਡਲ ਟਰੈਕਟਰ ਹੈ ਜੀ। ਰੰਗ ਪੇਂਟ ਤੁਸੀਂ ਦੇਖ ਸਕਦੇ ਹੋ, ਬਾਡੀ ਚਾਸੀ ਲਿੰਕਾਂ ਦਾ, ਰਿਮਾਂ ਵਗੈਰਾ ਦਾ ਕਿਤੋਂ ਕੋਈ ਗਲਿਆ ਫਲਿਆ ਨਹੀਂ, ਨਾਲ ਦਾ ਹੀ ਰੰਗ ਹੈ ਜੀ। ਹੁੱਡ ਵਾਲੀ ਛਤਰੀ ਵਗੈਰਾ ਨਵੀਂ ਲਾਈ ਹੋਈ ਹੈ, ਸੀਟ ਸੂਟ ਬੰਪਰ ਬੰਪਰ ਨਵੇਂ ਲੱਗੇ ਆ ਜੀ।
ਓਰੀਜਨਲ ਚਾਰੇ ਟਾਇਰ।
ਲਿੰਕਾਂ ਵਗੈਰਾ ਵੀ ਦੇਖ ਸਕਦੇ ਹੋ, ਟਾਇਰ ਬਿਲਕੁਲ ਨਵੇਂ ਆ ਜੀ ਚਾਰੇ ਅਪੋਲੋ ਦੇ। ਪਿਛਲੇ 13 6 28 ਦੇ ਆ, ਅਗਲੇ 6 16 ਦੇ।
ਅਪੋਲੋ ਕੰਪਨੀ ਦੇ।
ਭਾਰੀ ਹੁੱਕ ਵਗੈਰਾ ਲੱਗੀ ਹੋਈ ਹੈ, ਸਪੋਰਟ ਲਿੰਕਾਂ ਲੱਗੀਆਂ ਜੀ। ਕੰਡੀਸ਼ਨ ਦੇਖ ਸਕਦੇ ਹੋ ਰਿਮਾਂ ਵਗੈਰਾ ਦਾ, ਬਹੁਤ ਸੋਹਣਾ ਟਰੈਕਟਰ ਪਿਆ।
ਡੰਡਾ ਫੱਟੀ ਸਮਾਨ ਪੂਰਾ।
ਇੰਜਨ ਗੇਅਰ ਦਾ ਕਿੱਦਾਂ ਬਾਈ?
ਜਮਾ ਇੱਕ ਨੰਬਰ ਜੀ।
ਠੀਕ ਹੈ ਜੀ। ਕੀ ਨਾਮ ਆ ਆਪਣਾ?
ਮੇਰਾ ਨਾਮ ਪੰਮਾ ਸਿੰਘ ਹੈ ਜੀ।
ਪਿੰਡ?
ਪਥਰਾਲਾ ਜੀ।
ਪਥਰਾਲਾ, ਜ਼ਿਲ੍ਹਾ ਬਠਿੰਡਾ ਦੇ ਵਿੱਚ।
ਹਾਂਜੀ।
ਤੇ ਫੋਨ ਨੰਬਰ ਬੋਲਿਓ ਬਾਈ ਆਪਦਾ।
74950।
74950।
18577।
18577। ਸਕਰੀਨ ਦੇ ਉੱਤੇ ਬਾਈਆਂ ਦਾ ਫੋਨ ਨੰਬਰ ਸ਼ੋਅ ਹੋ ਰਿਹਾ। ਬਾਕੀ ਪ੍ਰੋਪਰ ਦੀ ਜਾਣਕਾਰੀ ਬਾਈਆਂ ਤੋਂ ਲੈ ਸਕਦੇ ਹੋ।
ਟਰੈਕਟਰ ਬਾਹ ਕੇ ਲੈ ਜਾਓ ਬੜਾ ਦੀ ਕੋਈ ਯਾਰ।
ਰੇਟ ਬਾਈ 275 ਲਿਖਿਆ, ਮੌਕੇ ਤੇ ਕਿੰਨਾ ਦੇ ਦੋਗੇ?
265 ਦਾ ਦੇ ਦਿਆਂਗੇ।
265 ਦਾ ਬਾਈ ਕਹਿੰਦੇ ਛੱਡ ਦਾਂਗੇ, ਬਾਕੀ ਮੌਕੇ ਤੇ ਮਾੜਾ ਮੋਟਾ ਮਾਣ ਤਾਨ ਹੋਰ ਕਰ ਦੇਣਗੇ ਜੀ। ਵਧੀਆ ਟਰੈਕਟਰ ਹੈ, ਚੰਗਾ ਕੰਮ ਆ ਬਾਈਆਂ ਦਾ, ਵਧੀਆ ਕੰਮ ਕਰਦੇ ਆ ਜੀ, ਤਸੱਲੀ ਬਖਸ਼। ਤੇ ਤੁਸੀਂ ਵਾਹ ਕੇ ਚਲਾ ਕੇ ਟਰੈਕਟਰ ਜਿਹੜਾ ਖਰੀਦ ਸਕਦੇ ਹੋ। ਬਾਈਆਂ ਦੀ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ। ਹੋਰ ਵੀ ਟਰੈਕਟਰ ਬਾਈ ਆਪਣੇ ਕੋਲ?
ਹੈ ਜੀ।
ਹੋਰ ਕਿਹੜੇ ਟਰੈਕਟਰ ਬਾਈ?
ਹੋਰ ਆ 7 ਮਾਡਲ champion ਹੈ ਜੀ।
champion ਇਹ ਵੀ ਬਾਈਆਂ ਕੋਲ ਹੀ ਹੈ ਜੀ। ਫਾਰਮ ਟਰੈਕ 35 champion, 2007 model ਹੈ ਜੀ। ਹਰਿਆਣਾ ਨੰਬਰ ਹੈ ਜੀ। ਹਰਿਆਣਾ ਨੰਬਰ, PB number, Punjab ਨੰਬਰ ਹੈ ਜੀ।
ਨਹੀਂ, PB number ਦਾ ਹੈ। ਹਾਂਜੀ।
ਟਾਇਰ ਵੇਖ ਸਕਦੇ ਹੋ, ਅਗਲੇ ਟਾਇਰ ਬਿਲਕੁਲ ਨਵੇਂ ਆ ਜੀ। ਪਿਛਲੇ ਟਾਇਰ ਆ ਜਿਹੜੇ 50 ਪੈਸੇ ਪੱਕੇ MRF ਦੇ ਟਾਇਰ ਆ ਜਿਹੜੇ ਪਏ, ਬਿਰਲਾ ਦੇ ਟਾਇਰ ਪਏ ਆ ਜੀ। ਬਾਡੀ ਚਾਸੀ ਲਿੰਕਾਂ ਦਾ ਜਿੰਨਾ ਪਿਆ ਓਰੀਜਨਲ ਟਰੈਕਟਰ ਆ ਜੀ ਸਾਰਾ, ਜਿੰਨਾ ਰੰਗ ਪਿਆ ਨਾਲ ਦਾ। ਛਤਰੀ ਵਗੈਰਾ ਵਧੀਆ ਲੱਗੀ ਹੋਈ ਆ, ਭਾਰੀ ਬੰਪਰ ਲੱਗਿਆ ਹੋਇਆ। ਇਹਦਾ ਬਾਈ 2 ਲੱਖ ਤੇ 10,000 ਰੇਟ ਪਾਇਆ, ਕਿੰਨੇ ਦਾ ਛੱਡੋਗੇ?
ਇਹ ਦੇ ਦਿਆਂਗੇ 1.75 ਦਾ ਜੀ।
1.75 ਦਾ, 175 ਦਾ ਬਾਈ ਕਹਿੰਦੇ ਛੱਡ ਦਾਂਗੇ, ਮਾਣ ਤਾਨ ਪੂਰਾ ਕਰ ਦਾਂਗੇ। ਬਾਕੀ ਤੁਸੀਂ ਵਾਹ ਕੇ ਚਲਾ ਕੇ ਟਰੈਕਟਰ ਖਰੀਦ ਸਕਦੇ ਹੋ। ਪਥਰਾਲਾ ਪਿੰਡ ਆ ਬਾਈਆਂ ਦਾ। ਤੇ ਫੋਨ ਨੰਬਰ ਇੱਕ ਵਾਰੀ ਹੋਰ ਬੋਲ ਦਿਓ ਬਾਈ।
74950 18577।
74950 18577।
77।
ਇਸ ਨੰਬਰ ਤੇ ਤੁਸੀਂ ਪ੍ਰੋਪਰ ਦੀ ਜਾਣਕਾਰੀ ਲੈ ਸਕਦੇ ਹੋ ਤੇ ਬਾਈਆਂ ਤੋਂ ਟਰੈਕਟਰ ਜਿਹੜਾ ਖਰੀਦ ਸਕਦੇ ਹੋ। ਵਾਹ ਕੇ ਚਲਾ ਕੇ ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਬਾਈਆਂ ਦੀ ਫੁੱਲ ਗਾਰੰਟੀ ਹੁੰਦੀ ਇੰਜਨ ਗੇਅਰ ਦੀ, ਬਹੁਤ ਚੰਗੇ ਟਰੈਕਟਰ ਬਾਈ ਵੇਚਦਾ। ਬਾਕੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ। ਕਿਸੇ ਭਰਾ ਨੇ ਹੋਰ ਫ੍ਰੀ ਐਡ ਲਵਾਉਣੀ ਹੋਵੇ ਆਪਣੇ ਸਾਧਨ ਦੀ ਤਾਂ ਆਪਣਾ ਫੋਨ ਨੰਬਰ 7056564884 ਤੇ ਤੁਸੀਂ ਵਹੀਕਲ ਦੀ ਫੋਟੋ ਨਾਲ ਦੀ ਡਿਟੇਲ ਪਾ ਕੇ ਭੇਜ ਸਕਦੇ ਹੋ ਤੇ ਫ੍ਰੀ ਐਡ ਲਵਾ ਸਕਦੇ ਹੋ ਜੀ। ਕਰ ਹੀ ਲੈਣੇ ਟਰੈਕਟਰ ਬਾਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਆ ਬਾਈ ਆਪਣਾ?
ਮੇਰਾ ਨਾਮ ਅਰਸ਼ ਆ ਬਾਈ ਜੀ।
ਪਿੰਡ ਕਿਹੜਾ ਬਾਈ?
ਪਿੰਡ ਪੱਕਾ ਕਲਾਂ ਬਾਈ,
ਪੱਕਾ ਕਲਾਂ ਤੇ ਜ਼ਿਲ੍ਹਾ ਬਠਿੰਡਾ ਪੈ ਗਿਆ।
ਜ਼ਿਲ੍ਹਾ ਬਠਿੰਡਾ ਬਾਈ।
ਰਾਮਾ ਮੰਡੀ ਕੋਲ ਪਿੰਡ ਰਹਿ ਗਿਆ ਜੀ।
ਜੱਸੀ। ਹਾਂ,
ਤੇ ਘਰ ਦੇ ਰੱਖਿਆ ਹੋਇਆ ਟਰੈਕਟਰ ਬਾਈ, ਕੰਮ ਕਰਦੇ ਹੋ?
ਨਹੀਂ ਲਿਆਂਦਾ ਵੀ ਆਪਣੇ ਯਾਰ ਬਿਲਕੁਲ ਤੇ ਕੰਮ ਵੀ ਕਰਦਾ, ਆਪਣੇ ਘਰੇ ਵੀ ਖੜੇ ਚਾਰ ਪੰਜ ਟਰੈਕਟਰ।
ਠੀਕ ਹੈ। ਕਿੱਦਾਂ ਬਾਈ ਇੰਜਨ ਗੇਅਰ ਦਾ?
ਇੰਜੀਨੀਅਰ ਦਾ ਕੋਈ ਜਮਾ ਹੋ ਗਿਆ, ਪਹਿਲੀ ਪਾਰਟੀ ਨਾ ਬੰਦਾ ਬਾਹ ਕੇ ਲੈ ਜੇ।
ਠੀਕ ਹੈ। ਡੱਬਵਾਲੀ ਦਾ ਨੰਬਰ ਹੈ ਜੀ, ਲੋਕਲ। ਰੰਗ ਪੇਂਟ ਦਾ ਜਿੰਨਾ ਪਿਆ ਟਰੈਕਟਰ ਓਰੀਜਨਲ ਪਿਆ। ਟਾਇਰਾਂ ਦੀ ਗੱਲ ਕਰੀਏ, ਅਗਲੇ ਪਏ 30 ਕੁ ਪੈਸੇ ਟਾਇਰ ਹੈ, ਪਿਛਲੇ ਟਾਇਰ 45 ਕੁ ਪੈਸੇ ਹੈ।
ਆਪਾਂ ਕੱਦੂ ਕੀਤਾ ਕੋਈ ਕਹੀ ਨਹੀਂ।
ਇੰਜਨ ਗੇਅਰ ਦਾ ਫੁੱਲ ਚੰਗਾ ਟਰੈਕਟਰ ਬਾਈ ਕਹਿੰਦੇ, ਵਾਹ ਕੇ ਚਲਾ ਕੇ ਲਿਆ ਸਕਦੇ ਬੰਦਾ?
ਹਾਂ ਬਈ, ਬਾਹ ਕੇ ਲੈ ਜੇ ਯਾਰ ਬੰਦਾ।
ਠੀਕ ਹੈ ਜੀ।
ਆਪਾਂ ਧੋਤਾ ਵੀ ਨਹੀਂ ਉਵੇਂ ਪਿਆ ਟਰੈਕਟਰ।
2011 ਮਾਡਲ ਹੈ ਜੀ, ਡੱਬਵਾਲੀ ਦਾ ਨੰਬਰ ਹੈ, NOC ਵਗੈਰਾ ਮੰਨ ਲਓ ਮਿਲ ਜੂਗੀ ਤੇ ਨਾਮ ਹੋ ਜੂਗਾ, ਕੋਈ ਚੱਕਰ ਨਹੀਂ।
ਪਹਿਲੀ ਪਾਰਟੀ ਦੇ ਨਾਂ।
ਪਾਸਿੰਗ ਟੱਪੀ ਨੂੰ ਮਹੀਨਾ ਕੀ ਹੋਇਆ ਹਜੇ?
ਪਾਸਿੰਗ ਪਈ ਹੈ ਬਈ,
ਠੀਕ ਹੈ ਜੀ, ਪਾਸਿੰਗ ਪਈ ਹੈ ਟਰੈਕਟਰ ਦੀ, ਨਾਮ ਹੋ ਜੂਗਾ ਜੀ। ਰੰਗ ਪੇਂਟ ਦਾ ਸੋਹਣਾ, ਹੁੱਡ ਵਾਲੀ ਛਤਰੀ ਵਗੈਰਾ ਲੱਗੀ ਹੋਈ ਆ ਤੇ ਨਵੀਂ ਬੈਟਰੀ ਧਰੀ ਆ ਬਾਈ ਕਹਿੰਦੇ।
ਨਵੀਂ ਬੈਟਰੀ ਆ।
ਟਰੈਕਟਰ ਦੇਖ ਸਕਦੇ ਹੋ ਤੁਸੀਂ, ਰਿਮਾਂ ਦਾ, ਮਗਰਾੜਾਂ ਦਾ, ਬਾਡੀ ਲਾਈਨ ਦਾ ਜਿੰਨਾ ਪਿਆ ਓਰੀਜਨਲ ਕਲਰ ਪਿਆ ਜੀ।
ਤੇ ਬਾਈਆਂ ਦਾ ਪੱਕਾ ਕਲਾ ਪਿੰਡ ਹੈ ਜੀ, ਰਾਮਾ ਮੰਡੀ ਕੋਲ ਪੈਂਦਾ। 2011 ਮਾਡਲ ਟਰੈਕਟਰ। ਰੇਟ ਵੀਰੇ ਤੁਸੀਂ 1.5 ਲੱਖ ਰੱਖਿਆ, ਕਿੰਨੇ ਦਾ ਛੱਡੋਗੇ ਮੌਕੇ ਤੇ?
ਮੌਕੇ ਤੇ ਬਈ ਯਾਰ 45 ਹੀ ਛੱਡ ਦਾਂਗੇ, ਜਿਹੜਾ ਤੇਰੀ ਵੀਡੀਓ ਦੇਖ ਕੇ ਆਊਗਾ।
ਠੀਕ ਹੈ, ਠੀਕ ਹੈ ਜੀ। ਮੌਕੇ ਤੇ ਬਾਈ ਕਹਿੰਦੇ ਮਾਣ ਤਾਨ ਕਰ ਦਾਂਗੇ, ਵਾਹ ਕੇ ਚਲਾ ਕੇ ਟਰੈਕਟਰ ਤੁਸੀਂ ਜਿਹੜਾ ਖਰੀਦ ਸਕਦੇ ਹੋ। ਫੋਨ ਨੰਬਰ ਬੋਲ ਦਿਓ ਜੀ।
ਸਾਰਾ ਟਰੈਕਟਰ ਇਹ ਵਾਲਾ, ਕਿਤੇ ਰੰਗ ਦਾ ਟੌਂਕਾ ਵੀ ਨਹੀਂ ਲੱਗਿਆ।
ਠੀਕ ਹੈ ਜੀ। ਦੇਖ ਸਕਦੇ ਹੋ ਜੀ, ਹਾਂਡੀ ਵਗੈਰਾ ਦਾ ਰੰਗ ਵੀ ਬਹੁਤ ਪਿਆ, ਮਗਰਾੜਾ ਵਗੈਰਾ ਦਾ ਕਿਤੋਂ ਕੋਈ ਗਲਿਆ ਫਲਿਆ ਨਹੀਂ, ਸੀਟ ਵਗੈਰਾ ਵੀ ਵਧੀਆ ਨਵਾਂ ਵਰਗੀ ਹੈ, ਰਿਮਾਂ ਰੁਮਾਂ ਦਾ ਸੋਹਣਾ। 45 ਪੈਸੇ ਟਾਇਰ ਹੈ ਪਿਛਲੇ ਪੱਕੇ ਆਯੁਸ਼ਮਾਨ ਸੀਐਟ ਦੇ। ਬੈਕ ਸਾਈਡ ਦੇਖ ਸਕਦੇ ਹੋ ਤੁਸੀਂ। ਤੇ ਫੋਨ ਨੰਬਰ ਬੋਲ ਦਿਓ ਬਾਈ ਆਪਣਾ।
9816945108।
9816945108। ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ ਇਹ ਨੰਬਰ ਬਾਈਆਂ ਦਾ, ਤੇ ਇਸ ਤੇ ਪ੍ਰੋਪਰ ਦੀ ਜਾਣਕਾਰੀ ਲੈ ਸਕਦੇ ਹੋ।
ਜੇ ਕਿਸੇ ਨੇ ਥੋੜੇ ਪੈਸੇ ਲਾਉਣੇ, ਜੇ ਕਿ ਥੋੜੇ ਪੈਸੇ ਲਾਉਣੇ, ਹੋਰ ਟਰੈਕਟਰ ਵੀ ਖੜਾ।
ਤੇ ਹੋਰ ਵੀ ਬਾਈਆਂ ਕੋਲ ਟਰੈਕਟਰ ਖੜੇ ਨੇ। ਹੋਰ ਕਿਹੜੇ ਕਿਹੜੇ ਖੜੇ ਬਾਈ?
ਹੋਰ ਬਈ 93 ਮਾਡਲ ਆਇਆ ਖੜਾ ਆਪਣੇ ਕੋਲੇ, ਬਹੁਤ ਚੰਗਾ ਟਰੈਕਟਰ ਆ।
93 ਮਾਡਲ ਆਸ਼ਾ। ਠੀਕ ਹੈ ਜੀ।
ਹਾਂ ਬਈ, ਉਹ ਆਪਾਂ 85,000 ਦੇ ਛੱਡ ਦਿਆਂਗੇ।
ਹੋਰ? ਠੀਕ ਹੈ ਜੀ। ਟਾਇਰ ਕਿੰਨੇ ਕਾ ਬਾਈ ਉਹਦੇ?
ਹੋਰ ਆਪਣੇ ਉਹਦੇ ਟਾਇਰ ਬਈ ਮੂਹਰਲੇ ਤਾਂ ਇਹਦੇ ਨਾਲੋਂ ਵੱਧ ਆ, ਮਗਰਲੇ ਇਹਦੇ ਹੀ ਇੰਨੇ ਆ ਬਈ।
ਠੀਕ ਹੈ ਜੀ। 40 ਕੁ ਪੈਸੇ ਪੱਕੇ ਟਾਇਰਾਂ 'ਚ ਖੜਾ ਆਸ਼ਾ।
ਹਾਂ, ਟਰੈਕਟਰ ਸੋਹਣਾ ਬਈ, ਸੈਲਫ ਸਟਾਰਟ ਆ, ਕੰਟਰੋਲ ਲਿਫਟ ਆ।
ਠੀਕ ਹੈ ਜੀ। ਠੀਕ ਹੈ ਜੀ। ਬਾਕੀ ਤੁਸੀਂ ਬਾਈਆਂ ਨਾਲ ਪ੍ਰੋਪਰ ਦੀ ਜਾਣਕਾਰੀ ਲੈ ਸਕਦੇ ਹੋ, ਵਾਹ ਕੇ ਚਲਾ ਕੇ ਟਰੈਕਟਰ ਜਿਹੜਾ ਖਰੀਦ ਸਕਦੇ ਹੋ।
ਹਾਂ।
ਹੋਰ ਵੀ ਟਰੈਕਟਰ ਬਾਈਆਂ ਕੋਲ ਮਿਲ ਜਾਂਦੇ ਆ ਤੇ ਜਾਇਜ਼ ਰੇਟ ਦੇ ਵਿੱਚ ਜਿਹੜਾ ਬਾਈ ਤੁਹਾਨੂੰ ਟਰੈਕਟਰ ਦੇ ਦੂਗਾ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ ਜਿੰਨੀ ਹੋ ਸਕੇ।